Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਕੈਨੇਡਾ ਦੇ ਵਿੱਚ ਕਿਹੜੀਆਂ ਮੁੱਖ ਖਬਰਾਂ ਨੇ, ਕਿਹਨਾਂ ਦੇ ਉੱਤੇ ਗੱਲਬਾਤ ਚੱਲ ਰਹੀ ਹੈ, ਉਹ ਤੁਹਾਡੇ ਨਾਲ ਆਪਾਂ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਪੋਪ ਦੀ ਚੋਣ ਪ੍ਰਕਿਰਿਆ, ਜਿਹੜੇ ਸਭ ਤੋਂ ਵੱਡਾ ਮੁੱਦਾ ਇਸ ਵੇਲੇ, ਜਿਹੜੀ ਚਰਚਾ ਦੁਨੀਆ ਭਰ ਦੀਆਂ ਅਖਬਾਰਾਂ ਦੇ ਵਿੱਚ ਤੇ ਕੈਨੇਡਾ ਦੀਆਂ ਅਖਬਾਰਾਂ ਦੇ ਵਿੱਚ ਵੀ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਦੂਜਾ, ਕਬੈਕ ਵਿੱਚ ਟਿਪ ਸੰਬੰਧੀ ਇੱਕ ਨਵਾਂ ਨਿਯਮ ਬਣਾਇਆ ਗਿਆ। ਤੀਜਾ, US border patrol ਵੱਲੋਂ ਵਾਧੂ ਚੈੱਕ ਪੁਆਇੰਟ ਲਾਏ ਗਏ ਆ ਤੇ ਉਹਦੇ ਕਰਕੇ ਲੋਕ ਡਰ ਰਹੇ ਆ ਕੈਨੇਡਾ ਵਾਲੇ ਅਮਰੀਕਾ ਜਾਣ ਨੂੰ। ਚੌਥੀ ਗੱਲਬਾਤ ਅਲਬਰਟਾ ਰੈਫਰੈਂਡਮ ਬਾਰੇ ਆਪਾਂ ਕੀ ਗੱਲਬਾਤ ਆਓ, ਤੇ ਆਖਰ ਦੇ ਵਿੱਚ ਐਂਡਰਿਊ ਸ਼ੀਅਰ ਨੂੰ ਵਿਰੋਧੀ ਧਿਰ ਦੇ ਆਗੂ ਬਣਾਇਆ ਗਿਆ, ਕਿਉਂਕਿ ਅੰਤਰਿਮ ਤੌਰ ਤੇ ਆ, ਇਹ ਇੰਟਰਮ ਆ, ਮਤਲਬ ਵਕਤੀ ਆ, ਕਿਉਂਕਿ ਜਿਹੜੇ ਪੀਅਰ ਪੋਲੀਏਵ ਆ ਉਹ ਪਹਿਲਾਂ ਹੀ ਚੋਣ ਹਾਰ ਚੁੱਕੇ ਆ ਤੇ ਦੁਬਾਰਾ ਜਦੋਂ ਬਣ ਕੇ ਆਉਣਗੇ ਫੇਰ ਉਹ ਹੋਣਗੇ। ਓਨਾ ਚਿਰ ਐਂਡਰਿਊ ਸ਼ੀਅਰ ਨੂੰ ਵਿਰੋਧੀ ਧਿਰ ਦੇ ਆਗੂ ਬਣਾਇਆ ਗਿਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਪੋਪ ਦੀ ਚੋਣ ਆ, ਪੋਪ ਫਰਾਂਸਿਸ ਦੀ ਡੈਥ ਹੋ ਗਈ ਸੀ, ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਉਸ ਤੋਂ ਬਾਅਦ ਨਵੇਂ ਪੋਪ ਦੀ ਚੁਣਨ ਦੀ ਪ੍ਰਕਿਰਿਆ ਜਿਹੜੀ ਆ ਉਹ ਵੈਟੀਕਨ ਦੇ ਵਿੱਚ ਚੱਲ ਰਹੀ ਆ। ਵੈਟੀਕਨ ਦੇ ਵਿੱਚ, ਵੈਟੀਕਨ ਜਿਹੜਾ ਕਿ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਆ, ਉੱਥੇ ਇਹ ਜਿਹੜਾ ਕਨਕਲੇਵ ਕਹਿੰਦੇ ਆ ਇਹਨੂੰ, ਜਿਹਦਾ ਇਹ ਸਾਰੇ ਕੁਛ ਨੂੰ ਪ੍ਰੋਸੈਸ ਨੂੰ ਕਨਕਲੇਵ ਕਿਹਾ ਜਾਂਦਾ। 133 ਪਾਦਰੀ ਜਾਣੀ ਕਿ ਕਾਰਡੀਨਲਸ ਮਿਲ ਕੇ ਚੋਣ ਕਰਦੇ ਆ। 133 ਦੇ ਵਿੱਚੋਂ ਜਿਹਦੇ ਵਿੱਚ 4 ਇਹ ਇੰਡੀਅਨ ਵੀ ਦੱਸਦੇ ਆ ਹੈਗੇ ਆ, ਉਹਨਾਂ ਨੇ 99 ਜਿਹਨੂੰ ਵੋਟਾਂ ਪੈ ਗਈਆਂ ਉਹਦੀ ਚੋਣ ਕਰ ਲੈਣੀ ਆ। ਸੋ 133 ਬੈਠ ਜਾਂਦੇ ਆ ਔਰ ਸਾਰੇ ਆਪਣੇ ਆਪਣੇ ਵੋਟ ਹੁੰਦੀ ਆ ਉਹਦੇ ਤੇ। ਇੱਦਾਂ ਨਹੀਂ ਕਿ ਕੋਈ ਉਮੀਦਵਾਰ ਹੁੰਦੇ ਆ ਜਾਂ ਕੁਛ ਇੱਦਾਂ ਹੁੰਦਾ ਆ, ਆਪਣਾ ਨਾਂ ਲਿਖਦੇ ਆ ਵੀ ਮੈਂ ਇਹਨੂੰ ਪੋਪ ਬਣਾਉਣਾ ਚਾਹੁੰਦਾ। ਉਹ ਸਾਰੇ ਜਿਹਦਾ ਮਰਜ਼ੀ ਨਾਂ ਲਿਖ ਸਕਦੇ ਆ ਤੇ ਜਿਹਦਾ ਫਿਰ ਨਾਂ ਲਿਖਿਆ ਜਾਂਦਾ, ਜਿਹਦੇ ਹੱਕ ਦੇ ਵਿੱਚ ਜਾਂ ਜਿਹਦੇ ਨਾਂ ਦੇ ਉੱਤੇ 99 ਤੋਂ ਜ਼ਿਆਦਾ ਵੋਟਾਂ ਪੈ ਜਾਣ, ਉਹਨੂੰ ਬਣਾ ਲੈਂਦੇ। ਕਈ ਵਾਰੀ ਫੈਸਲਾ ਨਹੀਂ ਹੁੰਦਾ, ਪਾਈ ਜਾਂਦੇ। ਹੁਣ 133 ਨੇ ਨਾਂ ਲਿਖਣੇ, ਜਿਹਦਾ ਮਰਜ਼ੀ ਲਿਖ ਦੇਣ, ਹੋ ਸਕਦਾ ਅਗਲੀ ਵਾਰੀ ਉਹਦਾ ਲਿਖ ਦੇਣ, ਉਹਦਾ ਲਿਖ ਦੇਣ, 99 ਹੋਣ ਹੀ ਨਾ। ਸੋ ਉਹਦੇ ਲਈ ਇਹ ਦਿਨ ਦਿਨ 'ਚ ਚਾਰ ਵਾਰੀ ਵੋਟਾਂ ਪੈਂਦੀਆਂ, ਕਈ ਦਿਨ ਲੱਗ ਜਾਂਦੇ, ਕਈ ਵਾਰੀ ਹਫ਼ਤੇ, ਮਹੀਨੇ ਤੇ ਕਈ ਵਾਰੀ ਦੱਸਦੇ ਆ ਇਸ ਕੰਮ ਨੂੰ ਕਈ ਸਾਲ ਵੀ ਲੱਗ ਜਾਂਦੇ ਆ। ਸੋ ਇਹ ਦੱਸਦੇ ਆ 3-4 ਦਿਨ ਦੇ ਵਿੱਚ ਫੈਸਲਾ ਹੋ ਜਾਣਾ ਆ ਇਹਦੇ ਵਿੱਚ। ਤੇ ਇਹ ਕਿਉਂਕਿ ਬਹੁਤ ਬਹੁਤ ਗੁਪਤ ਤੇ ਪਵਿੱਤਰ ਤਰੀਕਾ, ਪਵਿੱਤਰ ਕਾਰਵਾਈ ਆ, ਇਹ ਗੁਪਤ ਆ। ਪਹਿਲਾਂ ਹੀ ਇਹਨਾਂ ਦੇ ਫੋਨ, ਇਲੈਕਟ੍ਰੋਨਿਕ ਡਿਵਾਈਸ ਸਾਰੇ ਲੈ ਲੈਂਦੇ ਆ ਜਿਹੜੇ ਕਨਕਲੇਵ ਦੇ ਦੌਰਾਨ। ਕੱਲ੍ਹ ਹੀ ਉਹਨਾਂ ਨੇ ਸਾਰਾ ਆਪਣਾ ਉੱਥੇ ਜਮ੍ਹਾਂ ਕਰਵਾ ਦਿੱਤਾ ਆ। ਉਹਦੇ ਤੋਂ ਬਾਅਦ ਫਿਰ ਗੁਪਤ VOTING ਹੁੰਦੀ ਆ। ਕਾਰਡੀਨਲ ਬਹੁਤ ਇਹ ਗੁਪਤ ਰੂਪ ਦੇ ਵਿੱਚ ਚੱਲਦਾ ਆ ਕਿ ਇਹਨੂੰ ਪੋਪ ਬਣਾਉਣਾ ਕਿਸੇ ਨੂੰ ਪਤਾ ਨਹੀਂ ਹੁੰਦਾ। 2/3 ਬਹੁਮਤ ਜ਼ਰੂਰੀ ਹੁੰਦਾ, ਜਾਣੀ ਕਿ 133 ਦੇ ਵਿੱਚੋਂ 99 ਜਦੋਂ ਇਲੈਕਟ ਹੁੰਦੇ ਆ, ਜੇ ਨਹੀਂ ਮੰਨ ਲਓ ਕੋਈ ਵੀ 99 ਕਿਸੇ ਨੂੰ ਮਿਲੇ, ਫੇਰ ਵੋਟਾਂ ਪਾਉਂਦੇ ਆ। ਦੋ ਵਾਰੀ ਸਵੇਰੇ, ਦੋ ਵਾਰੀ ਸ਼ਾਮ ਨੂੰ ਜਾਂ ਦੁਪਹਿਰ ਨੂੰ, ਚਾਰ ਵਾਰੀ ਦਿਨ 'ਚ ਵੋਟਾਂ ਪੈਂਦੀਆਂ।
ਤੇ ਉਹ ਜਿੰਨਾ ਚਿਰ ਫਿਰ ਉਹਦੀ ਚੋਣ ਨਹੀਂ ਹੁੰਦੀ, ਉਹ ਬਾਹਰ ਲੋਕ ਖੜ੍ਹੇ ਰਹਿੰਦੇ ਆ, ਨਾ ਤਾਂ ਅੰਦਰ ਜਾ ਸਕਦੇ, ਨਾ ਅੰਦਰਲੇ ਬਾਹਰ ਆ ਸਕਦੇ, ਨਾ ਇੱਕ ਦੂਜੇ ਨਾਲ ਕਮਿਊਨੀਕੇਟ ਕਰ ਸਕਦੇ। ਉਹ 133 ਆਪਸ 'ਚ ਵੀ ਨਹੀਂ ਉਹ ਇਲੈਕਟ੍ਰੋਨਿਕ ਡਿਵਾਈਸ ਜਾਂ ਕੋਈ ਇਸ ਗੱਲ ਦੇ ਨਾਲ ਉਹਦੇ 'ਤੇ ਵੀ ਨਹੀਂ ਗੱਲ ਕਰਦੇ, ਉਹ ਸਿਰਫ ਉਹਨਾਂ ਨੇ ਚੋਣ ਕਰਨੀ ਹੁੰਦੀ ਆ। ਮੰਨ ਲਓ ਜਿੱਦਾਂ ਕਿ ਚੋਣ ਨਹੀਂ ਹੋਈ, ਇੱਕ 99 ਵੋਟਾਂ ਕਿਸੇ ਨੂੰ ਵੀ ਨਹੀਂ ਮਿਲੀਆਂ, ਫਿਰ ਉਹ ਜਿੰਨੇ ਬੈਲਟ ਹੁੰਦੇ ਉਹ ਸਾਰੇ ਬੈਲਟਾਂ ਨੂੰ ਅੱਗ ਲਾ ਦਿੰਦੇ ਆ। ਉਹ ਬੈਲਟ ਦੇ ਨਾਲ ਇੱਕ ਕੈਮੀਕਲ ਲੱਗਿਆ ਹੁੰਦਾ, ਜਦੋਂ ਅੱਗ ਲੱਗਦੀ ਉਹਦੇ ਵਿੱਚੋਂ ਕਾਲਾ ਰੰਗ ਦਾ ਧੂੰਆਂ ਨਿਕਲਦਾ, ਨਿਕਲਦਾ ਤੇ ਆਮ ਤੌਰ 'ਤੇ ਧੂੰਆਂ ਹੀ ਆ, ਪਰ ਉਹ ਜ਼ਿਆਦਾ ਕਾਲੇ ਰੰਗ ਦਾ ਹੁੰਦਾ। ਉਹ ਜਿਹੜੇ ਦੂਰ ਬਾਹਰ ਲੋਕ ਖੜ੍ਹੇ, ਜਦੋਂ ਉਹਨਾਂ ਨੂੰ ਉਹ ਧੂੰਆਂ ਦੇਖਦੇ ਆ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਪੋਪ ਦੀ ਚੋਣ ਨਹੀਂ ਹੋਈ। ਫੇਰ ਪਾਉਂਦੇ ਆ ਉਹ। ਜਦੋਂ ਆਖਰਕਾਰ ਇਹ ਫੈਸਲਾ ਹੋ ਜਾਂਦਾ, ਜਾਣੀ ਪਤਾ ਲੱਗ ਜਾਂਦਾ ਵੀ 99 ਵੋਟਾਂ ਫਲਾਣੇ ਨੂੰ ਮਿਲ ਗਈਆਂ, ਤੇ ਉਹਦੇ ਵਿੱਚ ਫਿਰ ਉਹ ਜਦੋਂ ਅੱਗ ਲਾਉਂਦੇ ਆ ਤੇ ਉਹਦੇ ਵਿੱਚੋਂ ਚਿੱਟਾ ਧੂੰਆਂ ਨਿਕਲਦਾ, ਜਿਹਦੇ ਦੌਰਾਨ ਪਤਾ ਲੱਗ ਜਾਂਦਾ ਵੀ ਹੁਣ ਚੋਣ ਹੋ ਗਈ ਆ। ਇਹ ਪਹਿਲਾਂ ਦੋ ਚੁਣ ਲਏ ਸੀ, ਇੱਕ ਵਾਰੀ 1159 ਦੇ ਵਿੱਚ ਦੋ ਪੋਪ ਚੁਣ ਲਏ ਸੀ। ਉਹ ਤੋਂ ਬਾਅਦ ਫਿਰ ਉਹਨੇ ਫੈਸਲਾ ਕੀਤਾ ਵੀ 2/3 ਬਹੁਮਤ ਹੋਣਾ ਜ਼ਰੂਰੀ ਆ। ਇਹ ਕਈ ਵਾਰੀ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਆਹ ਲੱਗਦਾ ਕਿ 3-4 ਦਿਨਾਂ ਦੇ ਵਿੱਚ ਖਤਮ ਹੋ ਜਾਣੀ, ਕਈ ਵਾਰੀ ਹਫ਼ਤੇ, ਮਹੀਨੇ, ਸਾਲ ਲੱਗ ਜਾਂਦੇ ਆ। 1268 ਤੋਂ ਲੈ ਕੇ 1271 ਤੱਕ ਸਭ ਤੋਂ ਲੰਬੀ ਚੱਲਣ ਵਾਲੀ ਇਹ ਚੋਣ ਪ੍ਰਕਿਰਿਆ ਸੀ, ਜਿਹਦੇ 'ਚ 3 ਸਾਲ ਲੱਗ ਗਏ ਸੀ ਤੇ ਫਿਰ ਜਾ ਕੇ ਫੈਸਲਾ ਹੋਇਆ ਸੀ ਵੀ ਕਿਹਨੂੰ ਚੁਣਨਾ। ਹੁਣ ਇੱਦਾਂ ਹੀ 1503 ਦੇ ਵਿੱਚ ਸਾਰਿਆਂ ਤੋਂ ਛੋਟਾ ਸੀ, 10 ਘੰਟੇ ਲੱਗੇ ਤੇ ਪੋਪ ਚੁਣ ਲਿਆ ਗਿਆ ਸੀ। ਹੁਣ ਤੱਕ 10 ਘੰਟਿਆਂ ਤੋਂ ਪਹਿਲਾਂ ਕਦੇ ਨਹੀਂ ਚੁਣੇ ਗਏ। ਸੋ ਤਿੰਨ ਨਾਂ ਇਸ ਵੇਲੇ ਹੈਗੇ ਆ ਜਿਨ੍ਹਾਂ ਦੇ ਉੱਤੇ ਮਤਲਬ ਫਾਈਨਲ ਹੋ ਸਕਦੇ ਆ। ਲੂਈਸ ਐਂਟੀਨੀਓ ਤਗਲੇ, ਇਹ ਫਿਲੀਪੀਨਸ ਤੋਂ ਨੇ, ਪੀਟਰ ਟਰਕਸਨ ਅਫਰੀਕਾ ਤੋਂ ਨੇ ਤੇ ਮਾਟੇਓ ਜੂਪਈ ਇਹ ਇਟਲੀ ਤੋਂ ਨੇ। ਇਹਨਾਂ ਦੀ ਜ਼ਿਆਦਾ ਸੰਭਾਵਨਾ ਜਿਹੜੀ ਆ ਉਹ ਲੱਗ ਰਹੀ ਹੈ। ਸੋ ਇਹ ਇੱਕ ਪ੍ਰੋਸੈਸ ਆ ਜਿਹੜਾ ਪੂਰਾ ਕੀਤਾ ਜਾਂਦਾ, ਕਿਉਂਕਿ ਪੋਪ ਫਰਾਂਸਿਸ ਦੀ 88 ਸਾਲ ਦੀ ਉਮਰ ਦੇ ਵਿੱਚ ਮੌਤ ਹੋ ਗਈ ਸੀ ਤੇ ਉਹਨਾਂ ਤੋਂ ਬਾਅਦ ਫਿਰ ਅਗਲਾ ਪੋਪ ਚੁਣਨਾ ਜਿਹੜਾ ਉਹ ਜ਼ਰੂਰੀ ਹੁੰਦਾ, ਔਰ ਇਹ 15 ਤੋਂ 20 ਦਿਨ ਹੁੰਦੇ ਆ, ਉਹਦੇ ਵਿੱਚ ਵਿੱਚ ਹੀ ਇਹ ਫੈਸਲਾ ਜਿਹੜਾ ਕਰਨਾ ਜ਼ਰੂਰੀ ਹੁੰਦਾ। ਸੋ ਉਹ ਜਿਹੜੀ VOTING ਆ ਉਹ ਅੱਜ ਸ਼ੁਰੂ ਹੋ ਚੁੱਕੀ ਆ। ਅਗਲੀ ਗੱਲਬਾਤ ਦੋਸਤੋ ਟਿੱਪ ਬਾਰੇ ਆ। ਟਿੱਪ ਹਾਲਾਂਕਿ ਐਡੀ ਵੱਡੀ ਗੱਲ ਲੱਗਦੀ ਨਹੀਂ, ਪਰ ਇਹ ਬਹੁਤ ਚਰਚਾ ਦੇ ਵਿੱਚ ਰਹੀ ਆ। ਟਿੱਪ ਨਾਰਥ ਅਮਰੀਕਾ ਦਾ ਕਲਚਰ ਆ, ਇੱਥੇ ਟਿੱਪ ਦੇਣੀ ਜ਼ਰੂਰੀ ਆ। ਜਿੱਦਾਂ ਇੰਗਲੈਂਡ ਵਗੈਰਾ, ਉੱਥੇ ਇਹ ਉਸ ਕਿਸਮ ਦਾ ਕਲਚਰ ਨਹੀਂ ਆ, ਹਾਲਾਂਕਿ ਪੂਰੀ ਦੁਨੀਆ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਂ ਲਾਗੂ ਆ ਇਹ। ਰੈਸਟੋਰੈਂਟ ਦੇ ਉੱਤੇ ਟਿੱਪ ਪਿਛਲੇ ਮਾਮਲੇ ਦੇ ਵਿੱਚ ਜਦੋਂ ਲੋਕਾਂ ਦਾ ਹੱਥ ਤੰਗ ਹੋਇਆ ਤੇ ਲੋਕਾਂ ਨੂੰ ਇਹ ਚੁੱਭਣ ਲੱਗ ਪਈ ਵੀ ਚਲੋ ਮੰਨਿਆ ਥੋੜ੍ਹੀ ਬਹੁਤੀ ਹੋ ਸਕਦੀ, 5%, 2%, 10%, 30-30% ਤੱਕ ਟਿੱਪ ਚਲੇਗੀ। ਕੁਬੈਕ ਨੇ ਇਸ ਸੰਬੰਧੀ ਫਿਰ ਹੁਣ ਨਿਯਮ ਬਣਾਏ ਆ ਕੁਛ, ਜਾਂ ਟਿੱਪ ਜਾਂਦੀ ਕਿਹਨੂੰ। ਜੋ ਰੈਸਟੋਰੈਂਟ ਦੇ ਵਿੱਚ ਤੁਸੀਂ ਟਿੱਪ ਦਿੰਦੇ ਆ, ਟਿੱਪ ਦਾ ਮਤਲਬ ਤਾਂ ਇਹ ਆ ਵੀ ਇਹਦੀ ਸਰਵਿਸ ਬਹੁਤ ਵਧੀਆ ਸੀ, ਅਸੀਂ ਇਸ ਕਰਕੇ ਇਹਨੂੰ ਜਿਹੜਾ ਸਰਵ ਕਰਨ ਵਾਲਾ ਉਹਨੂੰ ਅਸੀਂ ਟਿੱਪ ਦੇ ਰਹੇ। ਪਰ ਕੀ ਉਹ ਸਰਵ ਕਰਨ ਵਾਲੇ ਨੂੰ ਜਾਂਦੀ ਆ ਜਾਂ ਜਿਹੜਾ ਰੈਸਟੋਰੈਂਟ ਦਾ ਓਨਰ ਆ ਉਹਨੂੰ ਚਲੇ ਜਾਂਦੀ ਆ? ਇਹ ਕਈ ਜਿਹੜੇ ਮਾਮਲੇ ਨੇ। ਹੁਣ ਉਹਨਾਂ ਨੇ ਕਿਹਾ ਕਿ ਇਹ ਕੈਲਕੂਲੇਟਡ ਇੱਦਾਂ ਹੋਣੀ ਚਾਹੀਦੀ ਆ, ਜਿਹੜਾ ਪ੍ਰਾਈਸ ਬਿਫੋਰ ਟੈਕਸਸ ਜਿਹੜੀ ਇਹ ਐਡ ਕੀਤੀ ਜਾਵੇ। ਹੁਣ ਬਿਜ਼ਨਸ ਜਿਹੜੇ ਆ ਉਹ ਸੁਜੈਸਟ ਨਹੀਂ ਕਰ ਸਕਦੇ ਵੀ ਕਿੰਨੀ ਟਿਪ ਆ, ਮਤਲਬ ਜਿਹੜੀ ਕਸਟਮਰ ਤੇ ਪ੍ਰੈਸ਼ਰ ਪਵੇ। ਟਿਪ ਚੋਇਸ ਫੇਅਰ ਹੋਣੀ ਚਾਹੀਦੀ ਆ, ਨਿਊਟਰਲ ਹੋਣੀ ਚਾਹੀਦੀ ਆ। ਮਤਲਬ ਇਹ ਨਹੀਂ ਉਹ ਕਹਿਣ ਜੀ ਜਦੋਂ ਤੁਹਾਡੇ ਮੂਹਰੇ ਲੈ ਕੇ ਆਉਂਦੇ ਆ ਮਸ਼ੀਨ ਜੀ ਉੱਤੇ ਲਿਖਿਆ ਹੁੰਦਾ 15%, 20, 25, 30, ਨਹੀਂ, ਉਹ ਕਹਿੰਦੇ ਸੁਜੈਸਟ ਨਾ ਕਰੋ, ਬੰਦਾ ਚੂਜ਼ ਕਰੇ ਵੀ ਉਹਨੇ ਕਿੰਨੇ ਪੈਸੇ ਦੇਣੇ ਆ ਜਾਂ ਨਹੀਂ ਦੇਣੇ। ਜਿਹੜੀ ਪ੍ਰਾਈਸਿੰਗ ਇਨਫੋ ਜ਼ਿਆਦਾ ਹੋਵੇ, ਗਰੋਸਰੀ ਸਟੋਰ ਹੁਣ ਕਲੀਅਰਲੀ ਦੱਸਣ ਕਿ ਜਿਹੜਾ ਪ੍ਰਾਈਸ ਆ ਇਹ ਪਰ ਯੂਨਿਟ ਆ ਜਾਂ ਪਰ 100 ਗ੍ਰਾਮ ਆ ਜਾਂ ਪਰ ਆਈਟਮ ਆ, ਤਾਂ ਕਿ ਕਸਟਮਰ ਦੇ ਲਈ ਸੌਖਾ ਹੋ ਸਕੇ ਵੀ ਮੈਂ ਇਹਦਾ ਮੁਕਾਬਲਾ ਕਿੱਦਾਂ ਕਰਨਾ ਆ। ਦੂਜਾ ਇਹ ਹੈ ਕਿ ਨਾਨ ਮੈਂਬਰ ਲਈ ਡਿਸਪਲੇ ਹੋਣਾ ਚਾਹੀਦਾ। ਜਿਹੜੇ ਸਟੋਰਸ ਨੇ ਉਹਨਾਂ ਨੂੰ ਕੀਮਤਾਂ ਲੋਕਾਂ ਦੀਆਂ ਵਿਦ ਤੇ ਵਿਦਆਊਟ ਸਟੋਰ ਮੈਂਬਰਸ਼ਿਪ ਦੋਵੇਂ ਤਰੀਕੇ ਨਾਲ, ਜਿਹੜਾ ਮੈਂਬਰਸ਼ਿਪ ਕਾਰਡ ਹੁੰਦਾ ਉਹਦੇ ਤੋਂ ਬਿਨਾਂ ਦੱਸਣੀਆਂ ਚਾਹੀਦੀਆਂ, ਜਾਂ ਕੋਈ ਰਿਵਾਰਡ ਪ੍ਰੋਗਰਾਮ। ਕਈ ਸਟੋਰਾਂ ਦੇ ਵਿੱਚ ਇਹ ਪ੍ਰੋਗਰਾਮ ਆ ਕਿ ਮੈਂਬਰਾਂ ਦੇ ਲਈ ਆਹ ਪ੍ਰਾਈਸ ਤੇ ਜਿਹੜੇ ਨਾਨ ਮੈਂਬਰਸ ਨੇ ਉਹਨਾਂ ਦੇ ਲਈ ਆਹ ਪ੍ਰਾਈਸ। ਖਾਸ ਤੌਰ ਤੇ ਤੁਸੀਂ ਇੱਥੇ BC ਦੇ ਵਿੱਚ ਪਹਿਲਾਂ ਦੇਖਿਆ ਹੋਊਗਾ, ਸੇਵ ਔਨ ਫੂਡਸ ਦੇ ਉੱਤੇ ਇਸ ਤਰੀਕੇ ਨਾਲ ਕਲੀਅਰ ਕੱਟ ਲਿਖਿਆ ਹੁੰਦਾ ਸੀ, ਹਰ ਇੱਕ ਪ੍ਰਾਈਸ ਹੀ ਇੱਦਾਂ ਲਿਖਿਆ ਹੁੰਦਾ ਸੀ। ਦੂਜਾ ਇਹ ਆ ਕਿ ਸਾਰੇ ਫੂਡ ਸੈਲਰ ਇੱਥੇ ਕੁਬੈਕ ਦੇ ਵਿੱਚ ਕਵਰ ਕੀਤੇ ਗਏ ਆ। ਰੂਲ ਸਿਰਫ ਵੱਡੇ ਗਰੋਸਰੀ ਸਟੋਰਾਂ ਦੇ ਉੱਤੇ ਨਹੀਂ ਅਪਲਾਈ ਹੋਊਗਾ, ਪਰ ਇਹ ਛੋਟੇ ਜਿਹੜੇ ਫੂਡ ਰਿਟੇਲਰ ਨੇ ਜਾਂ ਕਨਵੀਨੀਅੰਸ ਸਟੋਰ ਨੇ ਉਹਨਾਂ ਦੇ ਉੱਤੇ ਵੀ। ਦੂਜਾ ਮਤਲਬ ਉਹਨੇ ਕਿਹਾ ਕਿ ਐਕੂਰੇਸੀ ਹੋਣੀ ਚਾਹੀਦੀ ਹੈ, ਜਿਹੜੇ ਪ੍ਰਾਈਸਸ ਨੇ ਉਹ ਜ਼ਿਆਦਾ ਐਕੂਰੇਸੀ ਦੇ ਨਾਲ ਦੱਸੇ ਜਾਣ। ਜੇ ਕੋਈ ਪ੍ਰੋਡਕਟ ਸਕੈਨ ਕੀਤਾ ਜਾ ਰਿਹਾ ਹੈ ਹਾਇਰ ਪ੍ਰਾਈਸ ਦੇ ਉੱਤੇ, ਜਿਹੜਾ ਅਸਲ ਦੇ ਵਿੱਚ ਉੱਥੇ ਲਿਖਿਆ ਸੀ, ਜਿਹੜਾ ਸ਼ੈਲਫ ਦੇ ਉੱਤੇ ਹੈਗਾ ਆ, ਤਾਂ ਇਹ ਫ੍ਰੀ ਮਿਲੂਗਾ, ਜਿਹੜਾ ਡਿਫਰੈਂਸ ਜੇ $15 ਤੋਂ ਘੱਟ ਦਾ ਉਹ ਦੱਸ ਰਹੇ ਆ। ਇਸੇ ਤਰ੍ਹਾਂ ਹੀ ਜਿਹੜਾ ਫ੍ਰੀ ਆਈਟਮ ਪਾਲਿਸੀ ਉੱਥੇ ਅਪਲਾਈ ਹੋ ਸਕਦੀ ਆ, ਜਿਹੜੀ ਆਈਟਮ ਪਹਿਲਾਂ $10 ਦੀ ਸੀਗੀ, ਹੁਣ ਉਹਨਾਂ ਨੇ $15 ਕਰ ਦਿੱਤਾ ਆ। ਸੋ ਸ਼ਾਪਰ ਜਿਹੜੇ ਨੇ, ਜਿਹੜੇ ਖਰੀਦਦਾਰੀ ਕਰਨ ਜਾ ਰਹੇ ਆ, ਉਹਨਾਂ ਦੀ ਹੈਲਪ ਹੋਊਗੀ। ਅਸਲ ਦੇ ਵਿੱਚ ਕੁਬੈਕ ਦਾ ਮਤਲਬ ਇਹੀ ਆ, ਉਹ ਚਾਹੁੰਦੇ ਕੀ ਆ ਕਿ ਜਿਹੜਾ ਬੰਦਾ ਜਿਹੜਾ ਬਾਇਰ ਆ ਉਹਦੀ ਕਿਸੇ ਨਾ ਕਿਸੇ ਤਰ੍ਹਾਂ ਹੈਲਪ ਹੋਵੇ, ਉਹਨੂੰ ਓਵਰਚਾਰਜ ਨਾ ਕੀਤਾ ਜਾਵੇ, ਉਹਨੂੰ ਜਿਹੜਾ ਮਿਸਲੀਡ ਨਾ ਕੀਤਾ ਜਾਵੇ, ਉਹਨੂੰ ਇਹ ਨਾ ਦੱਸਿਆ ਗਲਤ ਤਰੀਕੇ ਨਾਲ ਨਾ ਉਹਨੂੰ ਗਾਈਡ ਕੀਤਾ ਜਾਵੇ। ਸੋ ਜਿਹੜੇ ਰਿਟੇਲ ਸਟੋਰ ਨੇ ਉਹਨਾਂ ਦੇ ਉੱਤੇ ਇਹ ਓਨੈਸਟੀ ਦੀ ਗੱਲ ਕਰਦੇ ਆ ਕਿ ਉਹਨਾਂ ਨੂੰ ਕੇਅਰਫੁਲ ਹੋਣਾ ਚਾਹੀਦਾ ਤੇ ਓਨੈਸਟ ਹੋਣਾ ਚਾਹੀਦਾ ਕਿ ਉਹ ਪ੍ਰਾਈਸਸ ਕਿਸ ਤਰੀਕੇ ਨਾਲ ਡਿਸਪਲੇ ਕਰਦੇ ਆ, ਟਿਪਿੰਗ ਨੂੰ ਕਿੱਦਾਂ ਹੈਂਡਲ ਕਰਦੇ ਆ, ਔਰ ਸਰਕਾਰ ਦੀ ਇਹਦੇ ਤੇ ਨਜ਼ਰ ਰਹੂਗੀ। ਇਹ ਸਾਰੇ ਰੂਲ ਕੁਬੈਕ ਦੇ ਕੰਜ਼ਿਊਮਰ ਪ੍ਰੋਟੈਕਸ਼ਨ ਲਾ ਦਾ ਹਿੱਸਾ ਨੇ, ਜਿਹੜੇ ਜਸਟਿਸ ਮਿਨਿਸਟਰ ਉੱਥੇ ਦੇ ਸਾਈਮਨ ਜੋਇਲ ਬੈਰਟ ਨੇ, ਉਹਨਾਂ ਨੇ ਜਿਹੜੀ ਸ਼ਾਪਿੰਗ ਆ ਉਹਦਾ ਕਿਹਾ ਆ ਕਿ ਅਸੀਂ ਇਹਨੂੰ ਜ਼ਿਆਦਾ ਕਲੀਅਰ ਕਰਾਂਗੇ ਤੇ ਜ਼ਿਆਦਾ ਫੇਅਰ ਕਰਾਂਗੇ। ਸੋ ਟਿਪਿੰਗ ਤੱਕ ਉਹਨਾਂ ਨੇ ਇਹਦੇ ਨਿਯਮ ਬਣਾ ਦਿੱਤੇ ਆ। ਕੈਨੇਡਾ ਦੇ ਵਿੱਚ ਕਿਉਂਕਿ ਇਸ ਵੇਲੇ ਸੰਕਟ ਵੀ ਆ, ਜਿਹੜੇ ਕਈ ਲੋਕ ਟਿਪ ਜੌਬਸ ਦੇ ਉੱਤੇ ਕੰਮ ਕਰਦੇ ਆ। 31% ਲੋਕਾਂ ਨੇ ਟਿਪ ਜੌਬ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੰਮ ਕਰਦੇ ਆ ਤੇ ਬਹੁਤੇ ਜਾਣਦੇ ਆ ਕਿ ਜਿਹੜੀ ਟਿਪ ਆ ਇਹ ਟੈਕਸੇਬਲ ਆ, ਵੀ ਉੱਤੇ ਟੈਕਸ ਹੁੰਦਾ। ਕਈ ਜਿਹੜੇ ਲੱਗਦੇ ਆ ਕਿ ਟਿਪ ਜਿਹੜੀ ਆ ਉਹ ਡਿਕਲੇਅਰਡ ਨਹੀਂ ਹੁੰਦੀ, ਅੱਧਿਆਂ ਕੁ ਨੂੰ ਲੱਗਦਾ ਵੀ ਡਿਕਲੇਅਰਡ ਨਹੀਂ ਹੁੰਦੀ। ਸੋ ਕਈ ਮੁੱਦੇ ਆ ਇਹਦੇ ਉੱਤੇ, ਪਰ ਹੁਣ ਇਹਨਾਂ ਨੇ ਜਿਹੜਾ ਇਹ ਨਿਯਮ ਆ ਕੁਬੈਕ ਦੇ ਵਿੱਚ ਕਾਫੀ ਜ਼ਿਆਦਾ ਕਲੀਅਰ ਕਰ ਦਿੱਤੇ ਆ। ਮਕਸਦ ਉਹਦਾ ਇਹੀ ਆ ਕਿ ਜਿਹੜਾ ਕੰਜ਼ਿਊਮਰ ਆ ਉਹਨੂੰ ਗੱਲਬਾਤ ਜ਼ਿਆਦਾ ਸਪਸ਼ਟ ਹੋਵੇ, ਉਹਨੂੰ ਕਿਸੇ ਧੋਖੇ ਦੇ ਵਿੱਚ ਰੱਖ ਕੇ ਉਹਦੇ ਜੇਬ ਚੋਂ ਪੈਸੇ ਨਾ ਕੱਢੇ ਜਾਣ। ਅਗਲੀ ਗੱਲਬਾਤ ਦੋਸਤੋ ਅਮਰੀਕਾ ਦੀ ਆ। ਜਦੋਂ ਦਾ ਅਮਰੀਕਾ ਕੈਨੇਡਾ ਦੇ ਵਿੱਚ ਟ੍ਰੇਡ ਵਾਰ ਜਿਹੀ ਸ਼ੁਰੂ ਹੋਈ ਆ, ਟੈਰਿਫ ਵਾਲਾ ਰੌਲਾ, ਹੁਣ ਥੋੜ੍ਹੀ ਜਿਹੀ ਗੱਲ ਠੀਕ ਹੋਈ ਆ। ਕੱਲ੍ਹ ਮਾਰਕ ਕਾਰਨੀ ਉੱਥੇ ਗਏ ਨੇ, ਵਾਈਟ ਹਾਊਸ ਦੇ ਵਿੱਚ ਮੀਟਿੰਗ ਹੋਈ, ਆਪਾਂ ਸਾਰੇ ਜਾਣਦੇ ਹਾਂ, ਕਾਫੀ ਕੁਝ ਠੀਕ ਠਾਕ ਹੋਣ ਦੀ ਆਸ ਆ। ਪਰ ਅਮਰੀਕਾ ਦੇ ਵਿੱਚ ਸਖਤੀ ਜ਼ਿਆਦਾ ਆ ਇਸ ਵੇਲੇ ਇਮੀਗ੍ਰੇਸ਼ਨ ਨੂੰ ਲੈ ਕੇ, ਹਰ ਪੱਧਰ ਦੇ ਉੱਤੇ ਉੱਥੇ ਸਖਤੀ ਆ। ਇਹ ਨਹੀਂ ਆ ਕਿ ਡੋਨਾਲਡ ਟਰੰਪ ਬੰਦੇ ਜ਼ਿਆਦਾ ਫੜ ਫੜ ਬਾਹਰ ਭੇਜ ਰਹੇ ਆ। ਇਹਨਾਂ ਦਾ ਟਾਰਗੇਟ ਆ ਕਿ ਮੈਂ 10 ਲੱਖ ਜਿਹੜਾ ਵਿਅਕਤੀ ਜਿਹੜਾ ਹੈਗੇ ਆ ਬੰਦੇ ਉਹ ਇੱਥੋਂ ਅਮਰੀਕਾ ਦੇ ਵਿੱਚੋਂ ਬਾਹਰ ਕੱਢਣੇ ਆ। ਪਿਛਲੀ ਵਾਰੀ ਉਹਨਾਂ ਨੇ 9 ਲੱਖ ਕੁਛ ਹਜ਼ਾਰ ਕੀਤੇ ਸੀ, ਓਬਾਮਾ ਨੇ 30 ਲੱਖ ਬੰਦਾ ਕੱਢਿਆ ਸੀ, ਪਰ ਰੌਲਾ ਜ਼ਿਆਦਾ ਟਰੰਪ ਦਾ ਪੈ ਜਾਂਦਾ। ਹੁਣ ਹੋਇਆ ਕੀ ਆ, ਇਹ ਸਾਰੇ ਕੁਛ ਦੇ ਵਿੱਚ ਜਿਹੜੇ ਚੈੱਕ ਪੁਆਇੰਟ ਨੇ, ਖਾਸ ਕਰ US border patrol ਦੇ, ਉਹਨਾਂ ਦੇ ਵਿੱਚ ਐਕਸਟਰਾ ਚੈੱਕ ਪੁਆਇੰਟ ਐਡ ਕਰ ਦਿੱਤੇ ਇਹਨਾਂ ਨੇ ਅਮਰੀਕਾ ਵਾਲੀ ਸਾਈਡ ਦੇ ਉੱਤੇ। ਈਵਨ ਜਿਹੜੀਆਂ ਕਾਰਾਂ ਆ ਉਹ ਕੈਨੇਡੀਅਨ ਕਸਟਮ ਤੱਕ ਪਹੁੰਚਦੀਆਂ ਉਹ ਤੋਂ ਵੀ ਪਹਿਲਾਂ ਜ਼ਿਆਦਾ ਕਰ ਦਿੱਤੇ ਆ ਇਹਨਾਂ ਨੇ। ਸੋ ਇਹ ਇੱਕ ਵੱਡਾ ਮਾਮਲਾ। ਅਸਲ 'ਚ ਲੋਕ ਡਰੇ ਆ, ਲੋਕ ਜਾਂਦੇ ਹੀ ਨਹੀਂ, ਤੁਸੀਂ ਕਿੱਥੇ ਚੱਲੇ, ਕੀ ਉਹ ਕਰਦੇ ਕੀ। ਇਹਦੇ ਨਾਲ ਹੋਇਆ ਕੀ ਆ ਕਿ ਵੇਟ ਟਾਈਮ ਵੱਧ ਗਿਆ, ਜਿਹੜੇ ਐਕਸਟਰਾ ਸਟਾਪ ਬਣ ਗਏ ਆ। ਮਤਲਬ ਇੱਕ ਤਾਂ ਬਾਰਡਰ ਦੇ ਉੱਤੇ ਤੁਸੀਂ ਗਏ, ਉੱਥੇ ਤੁਹਾਨੂੰ ਰੋਕਦੇ ਆ, ਪੁੱਛਦੇ ਆ ਤੁਹਾਡਾ ਪਾਸਪੋਰਟ ਜਾਂ ID ਦੇਖ ਕੇ ਤੁਸੀਂ ਚਲੇ ਜਾਂਦੇ ਆ। ਹੁਣ ਇਹਨਾਂ ਨੇ ਉਹ ਤੋਂ ਅੱਗੇ ਫੇਰ ਚੈੱਕ ਪੁਆਇੰਟ ਨੇ ਜਿਹੜੇ, ਉਹਦੇ ਨਾਲ ਹੁੰਦਾ ਕੀ ਆ ਕਿ ਵੇਟ ਟਾਈਮ ਵੱਧ ਰਿਹਾ। ਐਕਸਟਰਾ ਸਟਾਪ ਦੇ ਨਾਲ ਕੀ ਹੋ ਰਿਹਾ ਕਿ ਜ਼ਿਆਦਾ ਡਿਲੇ ਹੋ ਰਹੀ ਆ। ਕਈ ਵਾਰੀ ਜਿਹੜੇ ਡਰਾਈਵਰ ਆ ਉਹਨਾਂ ਨੂੰ ਕਈ ਘੰਟੇ ਲੱਗ ਜਾਂਦੇ ਆ ਬਾਰਡਰ ਕ੍ਰਾਸ ਕਰਨ ਦੇ ਲਈ। ਸਰਚ ਕੀਤੀਆਂ ਜਾ ਰਹੀ ਹੈ, ਕੁਐਸਚਨ ਕੀਤੇ ਜਾ ਰਹੇ ਆ, ਆਫੀਸਰ ਸਰਚ ਕਰਦੇ ਆ ਤੁਹਾਡੀਆਂ ਕਾਰਾਂ ਨੂੰ, ਟਰੈਵਲਰ ਨੂੰ ਪੁੱਛਦੇ ਆ ਕਿ ਤੁਸੀਂ ਵਾਪਸ ਕਦੋਂ ਆਓਗੇ ਜਾਂ ਤੁਸੀਂ ਵਾਪਸ ਕੀ ਲੈ ਕੇ ਆਓਗੇ। ਮਤਲਬ ਲੱਗਦਾ ਇਦਾਂ ਕਿ ਸਮਗਲਰਸ ਨੂੰ ਫੜਨਾ ਚਾਹੁੰਦੇ ਆ। ਜਿਹੜੇ ਲੋਕਲ ਨੇ ਉਹ ਕੰਸਰਨ ਨੇ ਉੱਥੇ, ਜਿਹੜੇ ਲੋਕ ਬਲੇਨ ਦੇ ਵਿੱਚ ਇੱਥੇ ਆਪਣੇ ਸਰੀ ਦੇ ਪਰਲੇ ਪਾਸੇ ਬਾਰਡਰ ਦੇ ਉੱਤੇ ਰਹਿੰਦੇ ਆ, ਵਾਸ਼ਿੰਗਟਨ ਦੇ ਵਿੱਚ, ਬਲੇਨ ਵਾਸ਼ਿੰਗਟਨ ਦੇ ਵਿੱਚ, ਉਹ ਚਿੰਤਤ ਨੇ ਇਸ ਗੱਲ ਦੇ ਕਿ ਇਹਦੇ ਨਾਲ ਜਿਹੜੇ ਕੈਨੇਡੀਅਨ ਵਿਜ਼ਟਰ ਨੇ ਉਹ ਡਰੇ ਪਏ ਆ, ਉਹ ਜਾਂਦੇ ਨਹੀਂ ਤੇ ਉਹ ਆਲਰੇਡੀ ਜਿਹੜੇ ਆ ਉਹ ਘੱਟ ਆ ਰਹੇ ਆ, ਤੇ ਹੁਣ ਜਦੋਂ ਇਹ ਜ਼ਿਆਦਾ ਚੈੱਕ ਪੁਆਇੰਟ ਲਾ ਦੇਣਗੇ, ਅਮਰੀਕਾ ਦਾ ਮਕਸਦ ਇਹ ਆ ਵੀ ਅਸੀਂ ਜਿਹੜੇ ਸਮਗਲਰ ਜਾਂ ਗਲਤ ਬੰਦੇ ਉਹ ਫੜਨੇ, ਪਰ ਇਹਦੇ ਨਾਲ ਆਮ ਬੰਦਾ ਡਰ ਜਾਂਦਾ।
ਵਿਜ਼ਿਟਰ ਘਟ ਗਏ ਆ, 51% ਡ੍ਰੌਪ ਆ BC ਦੇ ਵਹੀਕਲਸ ਦਾ ਜਿਹੜੇ ਬਾਰਡਰ ਕ੍ਰਾਸ ਕਰਕੇ ਜਾਂਦੇ ਸੀ ਅਪ੍ਰੈਲ ਦੇ ਵਿੱਚ, ਜੇ ਇਹਨਾਂ ਨੂੰ ਪਿਛਲੇ ਸਾਲ ਨਾਲ ਇਹਦਾ ਕੰਪੈਰੀਜ਼ਨ ਕਰਕੇ ਦੇਖਦੇ ਆ, ਕਿਉਂਕਿ ਡੋਨਲਡ ਟਰੰਪ ਦੀਆਂ ਪਾਲਿਸੀਜ਼ ਤੇ ਉਹਨਾਂ ਦੇ ਜਿਹੜੇ ਥ੍ਰੈਟਸ ਨੇ। ਨੈਸ਼ਨਲ ਸਿਕਿਉਰਿਟੀ ਰੀਜ਼ਨ ਆ, US officials ਇਹ ਕਹਿੰਦੇ ਆ ਕਿ ਉਹ ਚੈੱਕਸ ਕਰ ਰਹੇ ਆ ਨੈਸ਼ਨਲ ਸਿਕਿਉਰਿਟੀ ਦੇ ਲਈ ਕਿ ਤਾਂ ਕਿ ਕ੍ਰਿਮੀਨਲਸ ਨੂੰ ਫੜਿਆ ਜਾ ਸਕੇ, ਉਹ ਇਲੀਗਲੀ ਇੱਥੇ ਵੜ ਨਾ ਜਾਣ ਤੇ ਜਿਹੜਾ ਜਾਂ ਇਲੀਗਲ ਆਈਟਮ ਜਿਹੜੀਆਂ ਉਹ ਨਾ ਇੱਧਰ ਨੂੰ ਜਾਣ। ਦੂਜਾ, ਇਹ ਰੋਜ਼ ਹੋ ਰਿਹਾ। ਨਾਰਮਲੀ ਇਹ ਜਿਹੜੇ ਚੈੱਕਸ ਹੁੰਦੇ ਸੀ, ਇਹ ਰੇਅਰ ਹੁੰਦੇ ਸੀ, ਉਦੋਂ ਕੀਤੇ ਜਾਂਦੇ ਸੀ ਜਦੋਂ ਕੋਈ ਐਮਰਜੈਂਸੀਜ਼ ਹੁੰਦੀਆਂ ਸੀ, ਪਰ ਹੁਣ ਇਹ ਲਗਭਗ ਰੋਜ਼ਮੱਰਾ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ ਤੇ ਬੜੀ ਅਨਯੂਜ਼ੁਅਲ ਜਿਹੀ ਚੀਜ਼ ਆ, ਪਹਿਲਾਂ ਇੱਦਾਂ ਨਹੀਂ ਸੀ ਹੁੰਦਾ। ਸਨਿਫਰ ਡੌਗ ਯੂਜ਼ ਕੀਤੇ ਜਾ ਰਹੇ ਆ। ਜਿਹੜੇ ਕੁਛ ਟਰੈਵਲਰ ਆ, ਉਹਨਾਂ ਨੇ ਦੇਖਿਆ ਕਿ ਸਨਿਫਰ ਡੌਗ ਇਹਨਾਂ ਚੈੱਕ ਪੁਆਇੰਟਸ ਦੇ ਉੱਤੇ ਆ, ਜਿਹੜੇ ਦੱਸ ਰਹੇ ਆ ਕਿ ਇਹ ਕਿੰਨਾ ਸੀਰੀਅਸ ਚੈੱਕਸ ਕੀਤੇ ਜਾ ਰਹੇ ਆ। ਲੋਕਲ ਸ਼ਾਪਸ ਜਿਹੜੀਆਂ ਨੇ ਇੱਥੇ ਵਾਸ਼ਿੰਗਟਨ ਦੇ ਵਿੱਚ, ਬਲੇਨ ਵਰਗੇ ਸ਼ਹਿਰਾਂ ਦੇ ਵਿੱਚ, ਜਿਹੜੀਆਂ ਰਿਲਾਏ ਕੈਨੇਡੀਅਨ ਸ਼ਾਪਰਸ ਦੇ ਉੱਤੇ ਕਰਦੀਆਂ, ਉੱਥੇ ਵਿਜ਼ਟਰ ਘਟ ਗਿਆ ਤੇ ਇਹਦੇ ਨਾਲ ਇਕਨੋਮੀ ਦੇ ਉੱਤੇ ਵੱਡਾ ਅਸਰ ਪੈ ਰਿਹਾ। ਮੇਅਰ ਨੇ ਜਿਹੜੇ ਇੱਥੇ ਬਲੇਨ ਦੇ, ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਜਿਹੜੇ ਵਿਜ਼ਟਰ ਦੇ ਵਿੱਚ ਆਉਣ ਵਾਲੀ ਕਮੀ ਆ, ਇਹਦੇ ਨਾਲ ਸਰਕਾਰ ਦੀਆਂ ਸਰਵਿਸਿਜ਼ ਜਿਹੜੀਆਂ ਇਹਨਾਂ ਦੇ ਟਾਊਨ ਦੇ ਵਿੱਚ ਆ, ਕਿਉਂਕਿ ਇਹ ਡਿਪੈਂਡ ਹੀ ਸੇਲ ਟੈਕਸ ਦੇ ਉੱਤੇ ਕਰਦੇ ਆ, ਔਰ ਸੇਲ ਟੈਕਸ ਕਿੱਥੋਂ ਆਉਂਦਾ? ਸ਼ਾਪਰਸ ਤੋਂ, ਤੇ ਸ਼ਾਪਰ ਕੈਨੇਡਾ ਤੋਂ ਆਉਂਦੇ ਆ, ਤੇ ਉਹਦੇ ਨਾਲ ਗੱਲਬਾਤ ਜਿਹੜੀ ਆ ਉਹ ਜ਼ਿਆਦਾ ਖਰਾਬ ਹੋ ਰਹੀ ਆ। ਸੋ ਜਿੱਥੇ ਕਿਉਂਕਿ ਕਿਹਾ ਤੇ ਇਹ ਇਕੱਲਾ ਇਹਨਾਂ ਦੇ ਲਈ ਨਹੀਂ ਆ ਸਖਤੀ ਕਿ ਇੱਥੇ ਕੈਨੇਡੀਅਨ ਲਈ ਸਖਤੀ ਕੀਤੀ ਜਾ ਰਹੀ ਹੈ, ਜਿਹੜੇ ਅਮਰੀਕਨ ਆ, ਅਮਰੀਕਾ ਤੋਂ ਇੱਧਰੋਂ ਕੈਨੇਡਾ ਹੋ ਕੇ ਜਾਂਦੇ ਆ, ਉਹਨਾਂ ਲਈ ਵੀ ਸਖਤੀ ਓਨੀ ਆ। ਅਮਰੀਕਾ ਦੇ ਵਿੱਚ ਤੇ ਇਮੀਗ੍ਰੇਸ਼ਨ ਵਕੀਲਾਂ ਨੇ ਇਹ ਕਹਿ ਦਿੱਤਾ ਆ ਵੀ ਭਾਵੇਂ ਤੁਸੀਂ ਮਤਲਬ ਕੱਚਾ ਤੇ ਜਾ ਨਹੀਂ ਸਕਦਾ, ਭਾਵੇਂ ਤੁਹਾਡੇ ਕੋਲ ਵੀਜ਼ਾ ਹੈਗਾ, ਭਾਵੇਂ ਤੁਸੀਂ ਇੱਥੇ ਪੱਕੇ ਆ ਤੇ ਭਾਵੇਂ ਸਿਟੀਜ਼ਨ ਆ, ਅਮਰੀਕਾ ਤੋਂ ਬਾਹਰ ਜਾਣਾ ਸੋਚ ਕੇ ਜਾਇਓ, ਕਿਉਂਕਿ ਆਉਂਦੇ ਹੋਏ ਬਾਰਡਰ ਤੇ ਫੜ ਸਕਦੇ ਆ ਉਹ। ਕਈ ਕੇਸ ਹੋ ਰਹੇ ਆ ਇਹਨਾਂ ਦਿਨਾਂ ਦੇ ਵਿੱਚ, ਉਹ ਦੱਸਦੇ ਆ ਕਿ ਜੇ ਹੁਣ ਬਾਹਰ, ਕਿਉਂਕਿ ਤੁਸੀਂ ਸਿਟੀਜ਼ਨ ਆ ਮੰਨ ਲਓ, ਜੇ ਤੁਹਾਡਾ ਕੋਈ ਪਿਛਲੇ ਸਮੇਂ ਦੇ ਵਿੱਚ ਕੋਈ ਤੁਹਾਡੀ ਡਰਾਈਵਿੰਗ ਦੀ ਗਲਤੀ ਹੋਈ ਆ, ਤੁਹਾਨੂੰ ਫੇਰ ਵੀ ਫੜ ਕੇ ਬਿਠਾ ਸਕਦੇ ਆ। ਔਰ ਦੂਜੀ ਗੱਲ ਆ, ਜਦੋਂ ਇਹ ਫੈਸਲਾ ਲੈਂਦੇ ਆ ਨਾ ਉੱਥੇ ਬਾਰਡਰ ਦੇ ਉੱਤੇ, ਉੱਥੇ ਕੋਈ ਕੋਰਟ ਇਨਵੋਲਵ ਨਹੀਂ ਹੁੰਦੀ, ਫੈਸਲਾ ਲੈਂਦੇ ਆ ਤੇ ਸਿੱਧਾ ਡਿਪੋਰਟ। ਸੋ ਉਹ ਕਹਿੰਦੇ ਵੀ ਜਦੋਂ ਜਾਣਾ ਬਾਹਰ, ਆਪਣੇ ਕਾਗਜ਼ ਪੱਤਰ ਪ੍ਰੋਪਰ ਚੈੱਕ ਕਰਕੇ ਜਾਓ, ਇੱਕ ਇਮੀਗ੍ਰੇਸ਼ਨ ਵਾਲੇ ਵਕੀਲ ਨਾਲ ਗੱਲ ਕਰਕੇ ਜਾਓ ਤੇ ਉਹ ਵਕੀਲ ਦਾ ਨੰਬਰ ਜ਼ਬਾਨੀ ਚੇਤੇ ਕਰਕੇ ਜਾਓ। ਇਹ ਅਮਰੀਕਾ ਵਾਲੇ ਸਲਾਹ ਦੇ ਰਹੇ ਆ ਅਮਰੀਕਾ ਵਾਸੀਆਂ ਨੂੰ, ਤੇ ਕੁਦਰਤੀ ਆ ਵੀ ਕੈਨੇਡਾ ਵਾਲਿਆਂ ਤੇ ਫਿਰ ਡਰਨਾ ਹੀ ਆ, ਪਰ ਉੱਥੇ ਮਸਲਾ ਇਹ ਵੱਡਾ ਬਣਿਆ, ਦੇਰੀ ਹੁੰਦੀ ਬਾਰਡਰ ਤੇ, ਤੇ ਲੋਕਲ ਜਿਹੜੀ ਬਿਜ਼ਨੈਸਸ ਨੇ ਉਹਨਾਂ ਦੇ ਉੱਤੇ ਮਾੜਾ ਅਸਰ ਪੈ ਰਿਹਾ। ਅਗਲੀ ਗੱਲਬਾਤ ਦੋਸਤੋ ਅਲਬਰਟਾ ਬਾਰੇ। ਅਲਬਰਟਾ ਦੇ ਪ੍ਰੀਮੀਅਰ ਨੇ ਰੈਫਰੈਂਡਮ ਦੇ ਉੱਤੇ ਗੱਲ ਕੀਤੀ ਹੈ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਹੁਣ ਜਦੋਂ ਐਨਫ ਪੀਪਲ, ਲੋਕ ਜਿਹੜੇ ਨੇ, ਜੇਕਰ ਮਤਲਬ ਪੂਰੇ ਲੋਕ ਪਟੀਸ਼ਨ ਸਾਈਨ ਕਰ ਦਿੰਦੇ ਆ ਤਾਂ ਉਹ ਅਲਬਰਟਾ ਦੇ ਵਿੱਚ ਕੈਨੇਡਾ ਨੂੰ ਛੱਡਣ ਦੇ ਉੱਤੇ VOTING ਕਰਾ ਸਕਦੀ ਆ, ਜਦੋਂ ਕਿ ਉਹ ਨਿੱਜੀ ਤੌਰ ਤੇ ਚਾਹੁੰਦੇ ਨਹੀਂ ਕੈਨੇਡਾ ਨਾਲੋਂ ਵੱਖ ਹੋਣਾ। ਕੈਨੇਡਾ ਦੇ ਵਿੱਚੋਂ ਪਹਿਲਾਂ ਵੀ ਅਲਬਰਟਾ ਥੋੜ੍ਹੀ ਜਿਹੀ ਵੱਖਰੀ ਸੁਰ ਰੱਖਦਾ। ਕੁਬੈਕ ਨੇ ਕਿਸੇ ਵੇਲੇ ਵੱਖ ਹੋਣ ਦੀ ਕੋਸ਼ਿਸ਼ ਕੀਤੀ ਸੀ, ਲੋਕਾਂ ਨੇ ਵੋਟਾਂ ਨਹੀਂ ਪਾਈਆਂ।
ਇਸ ਮਾਮਲੇ ਦੇ ਉੱਤੇ ਹੁਣ ਕੁਝ ਲੋਕ ਵੱਖਰੇ ਵੱਖਰੇ ਵਿਊ ਆ ਰਹੇ ਨੇ। ਜਿਹੜੇ BC ਦੇ ਲੀਡਰ ਨੇ ਕਰਕੇ ਕਿ BC politician ਨੇ ਕਿਹਾ ਕਿ ਕੈਨੇਡਾ ਨੂੰ ਜ਼ਿਆਦਾ ਕੋਆਪਰੇਸ਼ਨ ਚਾਹੀਦੀ ਆ, ਨਾ ਕਿ ਡਿਵੀਜ਼ਨ ਚਾਹੀਦੀ ਆ। ਉਹ ਕਹਿੰਦੇ ਆ ਕਿ ਅਲਬਰਟਾ ਦੀ ਜਿਹੜੀ ਫਰਸਟ੍ਰੇਸ਼ਨ ਆ, ਉਹ ਫੈਡਰਲ ਸਰਕਾਰ ਨੂੰ ਪ੍ਰੋਵਿੰਸਸ ਦੇ ਨਾਲ ਜ਼ਿਆਦਾ ਚੰਗੀ ਤਰ੍ਹਾਂ ਕੰਮ ਕਰਨਾ ਚਾਹੀਦਾ ਤਾਂ ਕਿ ਫਰਸਟ੍ਰੇਸ਼ਨ ਨਾ ਆਵੇ। ਮੈਂ ਕਿਹਾ ਤੇ ਫੈਡਰਲ ਐਕਸ਼ਨ ਹੋਣਾ ਚਾਹੀਦਾ। BC opposition leader John Rustad ਚਾਹੁੰਦੇ ਆ ਕਿ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਅਲਬਰਟਾ ਦੇ ਕੰਸਰਨ ਨੂੰ ਸੀਰੀਅਸਲੀ ਲਵੇ ਤੇ ਉਹ ਪ੍ਰੋਵਿੰਸ ਦੀ ਹੈਲਪ ਕਰੇ ਤਾਂ ਕਿ ਉਹ ਇਕਨੋਮਿਕਲੀ ਗਰੋ ਕਰ ਸਕੇ। ਪ੍ਰੀਮੀਅਰ ਈਬੀ ਨੇ ਕਿਹਾ ਆ ਕਿ ਇਹ ਡਿਸਟਰੈਕਸ਼ਨ ਆ। BC ਦੇ ਪ੍ਰੀਮੀਅਰ ਡੇਵਿਡ ਈਬੀ ਕਹਿ ਰਹੇ ਆ ਕਿ ਜਿਹੜੀ ਵੈਸਟਰਨ ਸੈਪਰੇਸ਼ਨ ਆ, ਇੱਕ ਵੇਸਟ ਆਫ ਟਾਈਮ ਆ, ਜਦੋਂ ਕੈਨੇਡਾ ਨੂੰ ਇਕੱਠੇ ਰਹਿਣਾ ਚਾਹੀਦਾ, ਸਪੈਸ਼ਲੀ ਜਦੋਂ ਅਮਰੀਕਾ ਦੇ ਟੈਰਿਫ ਥ੍ਰੈਟ ਆ ਤੇ ਡੋਨਲਡ ਟਰੰਪ ਦੇ ਥੱਲੇ ਹੋਰ ਕੁਛ ਆ, ਸੈਪਰੇਸ਼ਨ ਦੀ ਤੇ ਗੱਲ ਹੀ ਨਹੀਂ ਕਰਨੀ ਚਾਹੀਦੀ। ਬਿਜ਼ਨਸ ਕੌਂਸਲ ਅਲਬਰਟਾ ਦੀ ਇਸ ਗੱਲ ਦੇ ਨਾਲ ਸਹਿਮਤ ਹੋਇਆ। ਬਿਜ਼ਨਸ ਕੌਂਸਲ ਆਫ BC ਨੇ ਸਪੋਰਟ ਕੀਤਾ ਅਲਬਰਟਾ ਦੀ ਇਸ ਫਰਸਟ੍ਰੇਸ਼ਨ ਨੂੰ ਵੀ, ਕਿਉਂਕਿ ਫੈਡਰਲ ਜਿਹੜੀਆਂ ਪਾਲਿਸੀਜ਼ ਨੇ, ਜਿੱਦਾਂ ਐਮਿਸ਼ਨ ਕੈਪ ਆ ਜਾਂ ਆਇਲ ਆ ਜਾਂ ਗੈਸ ਆ, ਉਹ ਅਲਬਰਟਾ ਦਾ ਨੁਕਸਾਨ ਕਰ ਰਹੀਆਂ ਵੀ ਅੱਕ ਕੇ ਉਹਨਾਂ ਨੂੰ ਕਹਿਣਾ ਪੈ ਰਿਹਾ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ। ਜਿਹੜੀ BC chamber of commerce ਆ, ਉਹ ਇਹ ਚਾਹੁੰਦੀ ਆ ਕਿ ਕੈਨੇਡਾ ਨੂੰ trade barrier between the provinces ਹਟਾ ਦੇਣੇ ਚਾਹੀਦੇ ਆ, ਕਿ ਕਿਸੇ ਨੇ ਅਲਬਰਟਾ ਦੀ BC ਦੇ ਨਾਲ ਕੋਈ ਜਿਹੜਾ ਵਪਾਰ ਆ, ਉਹਦੇ ਨਾਲ ਬਿਜ਼ਨਸ ਵਧੂਗਾ ਤੇ ਕੈਨੇਡਾ ਮੋਰ ਪ੍ਰੋਡਕਟਿਵ, ਜ਼ਿਆਦਾ ਪ੍ਰੋਡਕਟਿਵ ਹੋਊਗਾ ਔਰ ਸੈਪਰੇਸ਼ਨ ਨਾਲ ਅਲਬਰਟਾ ਦੀ ਇਕਨੋਮੀ ਤੇ ਵੀ ਫਰਕ ਪੈਣਾ। ਐਕਸਪਰਟ ਕਹਿੰਦੇ ਆ ਕਿ ਅਲਬਰਟਾ ਕਿਉਂਕਿ ਲੈਂਡ ਬਲੌਕਡ ਆ, ਬਹੁਤਾ ਇਹ ਦੂਜੇ ਪ੍ਰੋਵਿੰਸਸ ਦੇ ਉੱਤੇ ਟ੍ਰੇਡ ਦੇ ਲਈ ਤੇ ਕੰਮਾਂ ਲਈ ਕੰਮ ਜਿਹੜਾ ਡਿਪੈਂਡ ਕਰਦਾ ਆ। ਜੇ ਕੈਨੇਡਾ ਛੱਡ ਜਾਂਦਾ ਆ ਤਾਂ ਇਹਦੇ ਲਈ ਚੀਜ਼ਾਂ ਸੌਖੀਆਂ ਨਹੀਂ, ਸਗੋਂ ਹੋਰ ਔਖੀਆਂ ਹੋ ਜਾਣਗੀਆਂ। ਦੂਜਾ ਆ ਕਿ ਜੇ ਸੈਪਰੇਸ਼ਨ ਆ, ਉਹਦੇ ਨਾਲ ਟ੍ਰੀਟੀਜ਼ ਟੁੱਟਦੀਆਂ। ਫਸਟ ਨੇਸ਼ਨ ਵਾਲੇ ਪਹਿਲਾਂ ਕਹਿ ਚੁੱਕੇ ਆ, ਫਸਟ ਨੇਸ਼ਨ ਤੇ ਪੋਲੀਟੀਕਲ ਕ੍ਰਿਟਿਕ ਵਾਰਨ ਕਰ ਚੁੱਕੇ ਅਲਬਰਟਾ ਨੂੰ ਕਿ ਜੇ ਤੁਸੀਂ ਕੈਨੇਡਾ ਛੱਡਦੇ ਹੋ ਤਾਂ ਤੁਸੀਂ ਟ੍ਰੀਟੀ ਰਾਈਟਸ ਨੂੰ ਵਾਇਲੇਟ ਕਰੋਗੇ ਜਿਹੜੇ ਇੰਡੀਜੀਨੀਅਸ ਲੋਕਾਂ ਦੇ ਨਾਲ ਆ, ਜਾਂ ਦੂਜੇ ਤਰ੍ਹਾਂ ਜਿਹੜੇ ਇੱਥੇ ਦੇ ਮੂਲ ਵਾਸੀ ਲੋਕ ਨੇ, ਉਹਨਾਂ ਨੇ ਸਿੱਧਾ ਸਰਕਾਰ ਨੂੰ ਕਿਹਾ ਵੀ ਤੁਸੀਂ ਕੌਣ ਹੋ ਵੱਖ ਹੋਣ ਦਾ ਫੈਸਲਾ ਲੈਣ ਵਾਲੇ, ਸਾਨੂੰ ਤਾਂ ਪੁੱਛੋ ਪਹਿਲਾਂ, ਤੇ ਅਸੀਂ ਨਹੀਂ ਵੱਖ ਹੋਣਾ ਚਾਹੁੰਦੇ ਕੈਨੇਡਾ ਨਾਲੋਂ। ਜਿਹੜੀਆਂ ਕੈਨੇਡਾ ਦੀਆਂ ਇਹਨਾਂ ਦੀ ਹੈਗੀ ਆ ਇਕਨੋਮੀ, ਅਲਬਰਟਾ ਜਿਹੜਾ ਪੈਸੇ ਧੇਲੇ ਦੇ ਲਈ, ਲੇਬਰ ਦੇ ਲਈ, ਸਮਾਨ ਦੇ ਲਈ ਬਾਕੀ ਥਾਵਾਂ ਦੇ ਉੱਤੇ ਜ਼ਿਆਦਾ ਡਿਪੈਂਡ ਕਰਦਾ, ਇਨਕਲੂਡਿੰਗ ਬ੍ਰਿਟਿਸ਼ ਕੋਲੰਬੀਆ ਦੇ ਨਾਲ। ਪਰ ਇਹ ਆ ਕਿ BC ਦੀ ਟਰੱਕਿੰਗ ਤੇ ਬਿਜ਼ਨਸ ਲੀਡਰ ਜਿਹੜੇ ਉਹ ਕਹਿੰਦੇ ਆ ਕਿ ਅਲਬਰਟਾ ਦਾ ਜਿਹੜਾ ਗੁੱਸਾ ਆ, ਇਹ ਜਾਇਜ਼ ਆ ਤੇ ਇਹ ਬਹੁਤ ਪੁਰਾਣਾ ਆ। ਕੈਨੇਡਾ ਨੂੰ ਚਾਹੀਦਾ ਆ ਕਿ ਇਹਨਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣੇ ਤੇ ਇਹਨਾਂ ਨੂੰ ਰਿਸਪੌਂਡ ਕਰੇ, ਰੈਦਰ ਕਿ ਸਿਰਫ ਇਗਨੋਰ ਕਰਨ ਨਾਲੋਂ। ਹੁਣ ਡੈਨੀਅਲ ਸਮਿਥ ਪ੍ਰੀਮੀਅਰ ਕਹਿੰਦੀ ਤਾਂ ਹੈ ਵੀ ਅਸੀਂ, ਉਹ ਕਹਿੰਦੇ ਮੈਂ ਜਾਣਾ ਨਹੀਂ, ਸੈਪਰੇਟ ਨਹੀਂ ਹੋਣਾ ਚਾਹੁੰਦੇ, ਪਰ ਜਿਹੜਾ ਉਹਨਾਂ ਨੇ ਰੈਫਰੈਂਡਮ ਦਾ ਲਾ ਆ ਉਹ ਸੌਖਾ ਕਰਤਾ। ਰੈਫਰੈਂਡਮ ਦਾ ਮਤਲਬ ਇਹ ਆ ਕਿ ਇਹ ਸੂਬੇ 'ਚ ਵੋਟਾਂ ਪਵਾ ਲੈਣੀ, ਉਹਨਾਂ ਨੂੰ ਪੁੱਛ ਲੈਣਾ ਵੀ ਭਾਈ ਤੁਸੀਂ ਨਾਲ ਰਹਿਣਾ ਚਾਹੁੰਦੇ ਆ ਕਿ ਨਹੀਂ ਚਾਹੁੰਦੇ, ਪਰ ਇਹਦਾ ਮਤਲਬ ਇਹ ਨਹੀਂ ਕਿ ਕੋਈ ਸੂਬਾ ਵੀ ਵੋਟਾਂ ਪਾਉਣ ਲੱਗ ਜੇ। ਉਹਦੇ ਲਈ ਪਹਿਲਾਂ ਕੁਛ ਸ਼ਰਤਾਂ ਨੇ, ਉਹ ਸ਼ਰਤਾਂ ਡੈਨੀਅਲ ਸਮਿਥ ਨੇ ਨਰਮ ਕਰ ਦਿੱਤੀਆਂ। ਜਿਹੜਾ ਰੂਲ ਸੀਗਾ ਇਹ ਇਹਨਾਂ ਨੇ ਬਦਲ ਦਿੱਤਾ ਕਿ 1,77,000 ਜੇ ਸਿਗਨੇਚਰ ਹੋ ਜਾਂਦੇ ਆ ਤਾਂ ਰੈਫਰੈਂਡਮ ਹੋ ਸਕਦਾ। ਜਿਹੜਾ ਇਹ ਪਹਿਲਾਂ 6 ਲੱਖ ਸੀ, ਪਹਿਲਾਂ ਨਿਯਮ 6 ਲੱਖ ਦਾ ਸੀ, ਹੁਣ ਡੈਨੀਅਲ ਸਮਿਥ ਨੇ ਇਹ 6 ਲੱਖ ਤੋਂ 1,77,000 ਕਰ ਦਿੱਤਾ। ਸੋ ਇਹ ਬਹੁਤ ਵੱਡਾ ਹੈ। ਉਹ ਕਹਿੰਦੇ ਅਸੀਂ ਸੈਪਰੇਟ ਹੋਣਾ ਤਾਂ ਨਹੀਂ ਚਾਹੁੰਦੇ, ਪਰ ਜਿਹੜੀ ਫੈਡਰਲ ਇਲੈਕਸ਼ਨ ਤੋਂ ਬਾਅਦ ਬਹੁਤ ਸਾਰੇ ਅਲਬਰਟਾ ਵਾਸੀ ਮਾਰਕ ਕਾਰਨੀ ਦੁਆਰਾ ਜਿਹੜੀ ਲਿਬਰਲ ਸਰਕਾਰ ਜਿੱਤ ਗਈ ਆ, ਇਸ ਗੱਲ ਤੋਂ ਗੁੱਸਾ ਆ ਤੇ ਉਹ ਕਹਿੰਦੇ ਕਿ ਜਿਹੜੀ ਪ੍ਰੋ ਸੈਪਰੇਸ਼ਨ ਗਰੁੱਪਸ ਨੇ, ਜਿੱਦਾਂ ਅਲਬਰਟਾ ਪ੍ਰੋਸਪੈਰਿਟੀ ਪ੍ਰੋਜੈਕਟ ਜਾਂ ਦੂਜਾ, ਉਹ ਵੱਖਰੇ ਨੇ। ਹਾਲਾਂਕਿ ਇੱਕ ਰੀਸੈਂਟ ਪੋਲ ਹੋਈ ਆ, ਉਹਦੇ ਵਿੱਚ 75% ਜਿਹੜੇ ਅਲਬਰਟਾ ਵਾਸੀ ਨੇ ਉਹ ਸੈਪਰੇਸ਼ਨ ਦੇ ਵਿਰੋਧ 'ਚ ਨੇ, 25% ਇਹਦੇ ਹੱਕ 'ਚ ਨੇ। ਸੋ ਪਰ ਐਕਟਿਵਿਸਟ ਜਿਹੜੇ ਆ ਇਸ ਵੇਲੇ ਕਾਫੀ ਜ਼ਿਆਦਾ ਉਹ ਇਸ ਗੱਲ ਦੇ ਉੱਤੇ ਕਰ ਰਹੇ ਆ, ਤਾਂ ਕ੍ਰਿਟਿਕ ਕਹਿੰਦੇ ਆ ਕਿ ਇੱਕ ਬੈਡ ਬਿਜ਼ਨਸ ਆ ਅਲਬਰਟਾ ਦੇ ਲਈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।